ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਨ੍ਹਾਂ ਦੇ ਵਿਆਹ ਦੇ ਵਿੱਚ ਰੁਕਾਵਟ ਜਾਂ ਦੇਰੀ ਹੋ ਰਹੀ ਹੈ। ਜੇਕਰ ਉਹ ਇਸ ਦਿਨ ਤੁਲਸੀ ਮਾਤਾ ਨੂੰ ਕੁਝ ਖਾਸ ਚੀਜ਼ਾਂ ਅਰਪਣ ਕਰਨ ਤਾਂ ਉਹਨਾਂ ਦਾ ਵਿਆਹ ਪੱਕਾ ਹੋ ਜਾਵੇਗਾ। ਇਸੇ ਨਾਲ ਹੀ ਉਹਨਾਂ ਨੂੰ ਮਨਚਾਹਿਆ ਰਿਸ਼ਤਾ ਵੀ ਮਿਲੇਗਾ। ਸਾਧ ਸੰਗਤ ਜੀ, ਵਿਆਹ ਦੇ ਉਪਾਅ ਵਾਰ-ਵਾਰ ਇਸ ਲਈ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿਉਂਕਿ ਇਹ ਜੋ ਸਮਾਂ ਹੈ ਹੁਣ ਵਿਆਹ ਦੇ ਦਿਨ ਹਨ, ਵਿਆਹ ਦੇ ਯੋਗ ਬਣਦੇ ਹਨ। ਇਸ ਲਈ ਵਿਆਹ ਦੇ ਯੋਗ ਯਾਨੀ ਵਿਆਹ ਦੇ ਦਿਨ ਹੁੰਦੇ ਹਨ ਤਾਂ ਹਰ ਜਗ੍ਹਾ ਤੇ ਇੱਕ ਵਾਈਬ੍ਰੇਸ਼ਨ ਹੁੰਦਾ ਹੈ ਅਤੇ 15 ਸਤੰਬਰ ਤੋਂ ਬਾਅਦ ਸ਼ੁਭ ਸੰਜੋਗ ਬਣਨ ਜਾ ਰਹੇ ਹਨ। ਇਥੋਂ ਵਿਆਹ ਦੇ ਸ਼ੁਭ ਆਰੰਭ ਸ਼ੁਰੂ ਹੁੰਦੇ ਹਨ। ਇਸ ਲਈ ਅਜਿਹੇ ਵਿੱਚ ਜੇਕਰ ਤੁਹਾਡੇ ਬੱਚਿਆਂ ਦੀ ਕੁੰਡਲੀ ਵਿੱਚ ਵਿਆਹ ਦੀ ਸਮੱਸਿਆ ਚੱਲ ਰਹੀ ਹੋਵੇ ਜਾਂ ਰਿਸ਼ਤੇ ਆਉਣੇ ਬੰਦ ਹੋ ਗਏ ਹੋਣ ਜਾਂ ਰਿਸ਼ਤੇ ਆਉਂਦੇ ਹਨ ਪਰ ਤੁਹਾਡੀ ਪਸੰਦ ਦੇ ਰਿਸ਼ਤੇ ਨਹੀਂ ਆ ਰਹੇ ਹੋਣ, ਤਾਂ ਅਜਿਹੀ ਸਥਿਤੀ ਵਿੱਚ ਜੇ ਅਸੀਂ ਇਹਨਾਂ ਦਿਨਾਂ ਦੇ ਵਿੱਚ ਕੁਝ ਖਾਸ ਉਪਾਅ ਕਰੀਏ ਤਾਂ ਵਿਆਹ ਹੋ ਜਾਵੇਗਾ। ਸੰਗਤ ਜੀ, ਤੁਸੀਂ ਸਾਰੇ ਹੀ ਜਾਣਦੇ ਹੋ ਕਿ ਜ਼ਿਆਦਾਤਰ ਵਿਆਹ ਜਿਹੜੇ ਹਨ ਉਹ ਸਰਦੀ ਵਿੱਚ ਹੀ ਹੁੰਦੇ ਹਨ। ਅੱਜ ਜੋ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ ਇਹ ਬਹੁਤ ਹੀ ਪ੍ਰਭਾਵਸ਼ਾਲੀ ਉਪਾਅ ਹੈ। ਇਹ ਤੁਹਾਡੀਆਂ ਇੱਛਾਵਾਂ ਨੂੰ ਪੂਰਾ ਕਰਨ ਵਾਲਾ ਹੈ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਤੇ ਜੇਕਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਈਪ ਬਟਨ ਜ਼ਰੂਰ ਕਲਿੱਕ ਕਰ ਦਿਓ ਜੀ। ਸਾਧ ਸੰਗਤ ਜੀ, ਵੀਰਵਾਰ ਦੇ ਦਿਨ ਇਹ ਉਪਾਅ ਤੁਸੀਂ ਕਰ ਸਕਦੇ ਹੋ। ਸੰਗਤ ਜੀ, ਤੁਸੀਂ ਆਪਣੇ ਜੀਵਨ ਵਿੱਚ ਜੋ ਵੀ ਇੱਛਾਵਾਂ ਮਨੋਕਾਮਨਾਵਾਂ ਨੂੰ ਲੈ ਕੇ ਕੋਈ ਵੀ ਉਪਾਅ ਕਰਦੇ ਹੋ ਤਾਂ ਉਹ ਬਹੁਤ ਜਲਦੀ ਪੂਰੇ ਹੁੰਦੇ ਹਨ। ਸੰਗਤ ਜੀ, ਜਦੋਂ ਤੱਕ ਸੂਰਜ ਅਤੇ ਚੰਦਰਮਾ ਦਾ ਮਿਲਨ ਨਹੀਂ ਹੁੰਦਾ ਉਦੋਂ ਤੱਕ ਕੋਈ ਘਟਨਾ ਨਹੀਂ ਵਾਪਰਦੀ। ਯਾਨੀ ਜੇ ਅਸੀਂ ਇਸ ਦਿਨ ਵੀਰਵਾਰ ਦੇ ਦਿਨ ਵਿਆਹ ਦਾ ਉਪਾਅ ਕੀਤਾ ਅਤੇ ਤੁਲਸੀ ਮਾਤਾ ਨੂੰ ਕੁਝ ਖਾਸ ਚੀਜ਼ਾਂ ਅਰਪਣ ਕੀਤੀਆਂ ਤਾਂ ਵਿਆਹ ਪੱਕਾ ਜ਼ਰੂਰ ਹੋਵੇਗਾ। ਸੰਗਤ ਜੀ, ਜੋ ਉਪਾਅ ਤੁਹਾਨੂੰ ਦੱਸਦੇ ਹਾਂ ਉਹ ਬਹੁਤ ਹੀ ਸਰਲ ਹੁੰਦੇ ਹਨ, ਸਹੀ ਹੁੰਦੇ ਹਨ, ਘਰੇਲੂ ਹੁੰਦੇ ਹਨ। ਇਹ ਤੁਹਾਨੂੰ ਘਰ ਦੇ ਅੰਦਰ ਹੀ ਕਰਨੇ ਹੁੰਦੇ ਹਨ। ਕੋਈ ਵੀ ਖਰਚਾ ਇਸ ਉਪਾਅ ਵਿੱਚ ਨਹੀਂ ਹੁੰਦਾ ਅਤੇ ਤੁਹਾਨੂੰ ਦਿਲੋਂ ਸ਼ਰਧਾ ਦੇ ਨਾਲ ਮਨ ਤੋਂ ਕਰਨੇ ਹੁੰਦੇ ਹਨ। ਅਸੀਂ ਹਮੇਸ਼ਾ ਹੀ ਕਹਿੰਦੇ ਹਾਂ ਕਿ ਬਹੁਤ ਜ਼ਿਆਦਾ ਉਪਾਅ ਨਾ ਕਰੋ ਅਤੇ ਜੇਕਰ ਉਪਾਅ ਕਰਨੇ ਹੀ ਹਨ ਤਾਂ ਦਿਲੋਂ ਕਰੋ, ਭਾਵਨਾ ਦੇ ਨਾਲ ਕਰੋ, ਵਿਸ਼ਵਾਸ ਰੱਖ ਕੇ ਕਰੋ। ਜੇਕਰ ਉਤਲੇ ਮਨੋਂ ਉਪਾਅ ਕਰੋਗੇ ਤਾਂ ਕੋਈ ਵੀ ਉਪਾਅ ਅਸਰਦਾਰ ਨਹੀਂ ਹੁੰਦਾ, ਕੋਈ ਵੀ ਉਪਾਅ ਡਰ ਨਾਲ ਨਾ ਕਰੋ, ਜ਼ਬਰਦਸਤੀ ਨਾ ਕਰੋ, ਸਧਾਰਨ ਤਰੀਕੇ ਨਾਲ ਪੂਰੀ ਸ਼ਰਧਾ ਦੇ ਨਾਲ ਉਪਾਅ ਨੂੰ ਕਰੋ। ਤੁਸੀਂ ਜੋ ਵੀ ਉਹ ਉਪਾਅ ਕਰ ਰਹੇ ਹੋ ਉਹਨਾਂ ਉੱਤੇ ਪੂਰਾ ਵਿਸ਼ਵਾਸ ਰੱਖੋ, ਭਗਵਾਨ ਤੇ ਵਿਸ਼ਵਾਸ ਰੱਖੋ ਅਤੇ ਪੂਰੀ ਸ਼ਰਧਾ ਦੇ ਨਾਲ ਉਪਾਅ ਕਰੋ। 100% ਤੁਹਾਡਾ ਵਿਆਹ ਜਲਦੀ ਤੈਅ ਹੋ ਜਾਵੇਗਾ। ਸਾਧ ਸੰਗਤ ਜੀ, ਹਿੰਦੂ ਸ਼ਾਸਤਰ ਬਹੁਤ ਹੀ ਵੱਡਾ ਹੈ, ਸ਼ਰਧਾ ਤੇ ਨਿਰਭਰ ਹੈ। ਤੁਹਾਨੂੰ ਪੂਰੀ ਸ਼ਰਧਾ ਨਾਲ ਉਪਾਅ ਕਰਨਾ ਹੁੰਦਾ ਹੈ, ਇਸ ਲਈ ਤੁਹਾਨੂੰ ਉਪਾਅ ਧਿਆਨ ਨਾਲ ਸੁਣਨਾ ਪਵੇਗਾ। ਸਾਧ ਸੰਗਤ ਜੀ, ਹੁਣ ਜੇਕਰ ਤੁਸੀਂ ਬਹੁਤ ਸਾਰੇ ਉਪਾਅ ਕੀਤੇ ਹਨ ਛੋਟੇ-ਮੋਟੇ ਅਤੇ ਤੁਸੀਂ ਥੱਕ ਚੁੱਕੇ ਹੋ, ਤੁਹਾਨੂੰ ਕੋਈ ਮਾਰਗਦਰਸ਼ਨ ਨਹੀਂ ਮਿਲ ਰਿਹਾ, ਤੁਸੀਂ ਉਪਾਅ ਕਰਦੇ ਕਰਦੇ ਥੱਕ ਚੁੱਕੇ ਹੋ, ਤਾਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ। ਉਪਾਅ ਨੂੰ ਕਰਨਾ ਕਿਵੇਂ ਹੈ, ਕੀ ਕੀ ਸਮੱਗਰੀ ਚਾਹੀਦੀ ਹੋਵੇਗੀ ਉਪਾਅ ਨੂੰ ਕਰਨ ਵਿੱਚ, ਵਿਸਤਾਰ ਦੇ ਨਾਲ ਚਰਚਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸੰਗਤ ਜੀ, ਇਹ ਜੋ ਉਪਾਅ ਹੈ ਇਸ ਨੂੰ ਮਾਤਾ ਪਿਤਾ ਵੀ ਕਰ ਸਕਦੇ ਹਨ, ਮੁੰਡਾ ਕੁੜੀ ਜਿਸ ਦੇ ਵਿਆਹ ਵਿੱਚ ਦੇਰੀ ਚੱਲ ਰਹੀ ਹੈ, ਰੁਕਾਵਟਾਂ ਆ ਰਹੀਆਂ ਹਨ, ਉਹ ਖੁਦ ਵੀ ਇਹ ਉਪਾਅ ਕਰ ਸਕਦੇ ਹਨ। ਅਤੇ ਜੇਕਰ ਕਿਸੇ ਕਾਰਨ ਮੁੰਡਾ ਕੁੜੀ ਬਾਹਰ ਰਹਿੰਦੇ ਹੋਣ ਜਾਂ ਕੋਈ ਹੋਰ ਵੀ ਕਾਰਨ ਹੋਵੇ ਅਤੇ ਉਹ ਉਪਾਅ ਨਹੀਂ ਕਰ ਪਾਉਂਦੇ ਹਨ, ਤਾਂ ਸਭ ਤੋਂ ਪਹਿਲਾਂ ਮਾਤਾ ਇਹ ਉਪਾਅ ਕਰੇ, ਕਿਉਂਕਿ ਮਾਤਾ ਜੋ ਹੁੰਦੀ ਹੈ, ਦੇਖੋ ਸੰਗਤ ਜੀ, ਚੰਦਰਮਾ ਦਾ ਨਛੱਤਰ ਹੈ, ਸੂਰਜ ਚੰਦਰਮਾ ਦੇ ਵਿੱਚ ਜਾ ਰਿਹਾ ਹੈ, ਤਾਂ ਜੇਕਰ ਮਾਤਾ ਉਪਾਅ ਕਰਦੀ ਹੈ ਤਾਂ ਕੰਮ ਪੱਕਾ ਹੋਵੇਗਾ। ਅਤੇ ਜੇਕਰ ਮੰਨ ਲਓ ਕਿਸੇ ਕਾਰਨ ਮਾਤਾ ਵੀ ਜੇਕਰ ਨਹੀਂ ਕਰ ਪਾਉਂਦੀ ਹੈ ਤਾਂ ਪਿਤਾ ਇਹ ਉਪਾਅ ਜ਼ਰੂਰ ਕਰੇ। ਜੋ ਨਜ਼ਦੀਕੀ ਰਿਸ਼ਤੇਦਾਰ ਹੁੰਦੇ ਹਨ ਉਹ ਵੀ ਉਪਾਅ ਕਰ ਸਕਦੇ ਹਨ। ਤਾਂ ਸਾਧ ਸੰਗਤ ਜੀ, ਉਪਾਅ ਧਿਆਨ ਦੇ ਨਾਲ ਜ਼ਰੂਰ ਸੁਣੋ। ਸਭ ਤੋਂ ਪਹਿਲਾਂ ਨਹਾਉਣ ਆਦਿ ਤੋਂ ਬਾਅਦ ਤੁਹਾਨੂੰ ਪੂਜਾ ਦੀ ਥਾਲੀ ਲੈ ਕੇ ਤੁਲਸੀ ਮਾਤਾ ਦੇ ਕੋਲ ਬੈਠ ਕੇ ਤੁਲਸੀ ਮਾਤਾ ਨੂੰ 3 ਵਾਰ ਜਲ ਅਰਪਣ ਕਰਨਾ ਹੈ। ਜੜ ਦੇ ਅੰਦਰ ਕਿਉਂਕਿ ਬ੍ਰਹਮਾ, ਵਿਸ਼ਨੂੰ, ਮਹੇਸ਼ ਦਾ ਵਾਸ ਹੁੰਦਾ ਹੈ। ਫਿਰ ਤੁਸੀਂ ਉਹਨਾਂ ਨੂੰ ਕੁਮਕੁਮ, ਪੀਸੀ ਹੋਈ ਹਲਦੀ, ਅਕਸ਼ਤ ਨਾਲ ਪੂਜਾ ਕਰ ਸਕਦੇ ਹੋ। ਕੋਈ ਵੀ ਮਠਿਆਈ ਤੁਸੀਂ ਅਰਪਣ ਕਰ ਸਕਦੇ ਹੋ ਅਤੇ ਦੀਵਾ ਜਲਾਓ, ਧੂਪ ਬੱਤੀ ਕਰੋ। ਵਸਤਰ ਦੇ ਤੌਰ 'ਤੇ ਤੁਸੀਂ ਕਲਾਵਾਂ ਜੋ ਹੁੰਦਾ ਹੈ ਉਹ ਤੁਸੀਂ ਲਪੇਟ ਸਕਦੇ ਹੋ। ਹੁਣ ਤੁਹਾਨੂੰ ਕੁਝ ਚੀਜ਼ਾਂ ਉੱਥੇ ਅਰਪਣ ਕਰਨੀਆਂ ਹਨ। ਜਿਹੜੀਆਂ ਚੀਜ਼ਾਂ ਅਰਪਣ ਕਰਨੀਆਂ ਹਨ ਤਾਂ ਸਾਨੂੰ ਇੱਕ ਸੰਕਲਪ ਕਰਨਾ ਹੈ। ਕਿਵੇਂ ਸੰਕਲਪ ਕਰਨਾ ਹੈ ਸੰਗਤ ਜੀ? ਤੁਹਾਨੂੰ ਚਾਹੀਦਾ ਹੈ ਪਾਨ ਦਾ ਪੱਤਾ, ਨਾਗਰ ਵਾਲਾ ਜੋ ਪਾਨ ਆਉਂਦਾ ਹੈ, ਖਾਣ ਪਾਨ ਜੋ ਹੁੰਦਾ ਹੈ, ਤੁਸੀਂ ਪਾਨ ਵਾਲੇ ਕੋਲੋਂ ਲੈ ਸਕਦੇ ਹੋ। ਤੁਹਾਨੂੰ ਇੱਕ ਪਾਨ ਦਾ ਪੱਤਾ ਚਾਹੀਦਾ ਹੈ, ਫਿਰ ਇੱਕ ਸੁਪਾਰੀ ਚਾਹੀਦੀ ਹੈ ਅਤੇ ਦੱਖਣਾ ਵਿੱਚ 21 ਰੁਪਏ ਚਾਹੀਦੇ ਹਨ, ਯਾਨੀ ਨਾਗਰ ਵਾਲਾ ਇੱਕ ਪਾਨ, ਜਿਸ ਨੂੰ ਅਸੀਂ ਬੀੜਾ ਵੀ ਕਹਿੰਦੇ ਹਾਂ, ਪੂਜਾ ਦਾ ਪਾਨ ਵੀ ਕਿਹਾ ਜਾਂਦਾ ਹੈ, ਤੁਹਾਨੂੰ ਜ਼ਰੂਰ ਚਾਹੀਦਾ ਹੈ, ਕਿਉਂਕਿ ਸੰਕਲਪ ਅਜੇ ਅਸੀਂ ਨੌਵੀਂ ਤਿਥੀ ਵਿੱਚ ਸੰਕਲਪ ਕਰ ਰਹੇ ਹਾਂ। ਅਤੇ ਤੁਹਾਨੂੰ ਹੱਥ ਵਿੱਚ ਇਸ ਨੂੰ ਲੈਣਾ ਹੈ, ਸੱਜੇ ਹੱਥ ਵਿੱਚ।
ਅਤੇ ਹੁਣ ਸੰਕਲਪ ਕਰਨਾ ਹੈ, ਮਨ ਵਿੱਚ ਪੱਕਾ ਇਰਾਦਾ ਕਰਨਾ ਹੈ ਕਿ ਜੋ ਵੀ ਮੇਰੀ ਕੁੰਡਲੀ ਵਿੱਚ ਲੜਕਾ ਲੜਕੀ ਜੇਕਰ ਇਹ ਉਪਾਅ ਕਰਦੇ ਹਨ ਤਾਂ ਉਹ ਖੁਦ ਤੁਲਸੀ ਮਾਤਾ ਨੂੰ ਪ੍ਰਾਰਥਨਾ ਕਰਨ ਕਿ ਜੋ ਵੀ ਮੇਰੀ ਕੁੰਡਲੀ ਵਿੱਚ ਯਾਨੀ ਜਨਮ ਪੱਤਰਿਕਾ ਵਿੱਚ ਦੋਸ਼ ਹੋਣ ਉਹ ਤੁਸੀਂ ਦੂਰ ਕਰੋ। ਹੁਣ ਮੈਂ ਪੂਰੀ ਸ਼ਰਧਾ ਨਾਲ ਸੰਕਲਪ ਕਰਦਾ ਹਾਂ, ਤੁਹਾਡੀ ਪੂਜਾ ਕਰਦਾ ਹਾਂ ਅਤੇ ਮੈਨੂੰ ਜਲਦੀ ਤੋਂ ਜਲਦੀ ਰਾਹ ਦੱਸੋ, ਇੱਕ ਚੰਗਾ ਜੀਵਨ ਸਾਥੀ ਦਿਓ, ਲੜਕਾ ਜਾਂ ਲੜਕੀ ਇਹ ਬੋਲ ਸਕਦੇ ਹਨ। ਮਾਤਾ ਪਿਤਾ ਜੇਕਰ ਉਪਾਅ ਕਰਦੇ ਹੋਣ ਤਾਂ ਉਹਨਾਂ ਨੂੰ ਇਹ ਪ੍ਰਾਰਥਨਾ ਕਰਨੀ ਹੈ ਦਿਲੋਂ ਕਿ ਹੇ ਤੁਲਸੀ ਮਾਤਾ, ਅਸੀਂ ਸੰਕਲਪ ਕਰਦੇ ਹਾਂ ਜੇਕਰ ਸਾਡੇ ਬੱਚਿਆਂ ਦੀ ਜਨਮ ਕੁੰਡਲੀ ਵਿੱਚ ਜੋ ਵੀ ਦੋਸ਼ ਹੋਣ ਉਹ ਦੂਰ ਕਰੋ, ਜਲਦੀ ਤੋਂ ਜਲਦੀ ਸਾਡੇ ਘਰ ਵਿੱਚ ਵਿਆਹ ਦਾ ਪ੍ਰਸੰਗ ਬਣਾਓ। ਅਤੇ ਇਸ ਤੋਂ ਬਾਅਦ ਇਹ ਜੋ ਵਸਤੂ ਤੁਹਾਡੇ ਹੱਥ ਵਿੱਚ ਹੈ ਉਹ ਤੁਹਾਨੂੰ ਉੱਥੇ ਅਰਪਣ ਕਰ ਦੇਣੀ ਹੈ। ਸਭ ਚੀਜ਼ਾਂ ਉੱਥੇ ਅਰਪਣ ਕਰ ਦੇਣੀਆਂ ਹਨ ਅਤੇ ਇੱਕ ਖਾਸ ਉਪਾਅ ਕਰਨਾ ਹੈ। ਤੁਹਾਨੂੰ ਕੱਚਾ ਦੁੱਧ ਲੈਣਾ ਹੈ ਥੋੜ੍ਹਾ ਜਿਹਾ, ਉਸ ਵਿੱਚ ਹਲਦੀ ਪਾ ਦਿਓ ਅਤੇ ਉਹ ਜੋ ਹਲਦੀ ਵਾਲਾ ਦੁੱਧ ਹੈ ਤੁਲਸੀ ਮਾਤਾ ਦਾ ਨਾਮ ਲੈ ਕੇ, ਮਹਾਲਕਸ਼ਮੀ ਜੀ ਦਾ ਨਾਮ ਲੈ ਕੇ ਤੁਸੀਂ ਉਹਨਾਂ ਦੀ ਜੜ੍ਹ ਵਿੱਚ ਅਰਪਣ ਕਰ ਦਿਓ, ਤੁਹਾਡਾ ਕੰਮ ਪੱਕਾ ਹੋ ਜਾਵੇਗਾ। ਜੇਕਰ ਤੁਸੀਂ ਤੁਲਸੀ ਵਿੱਚ ਹਲਦੀ ਵਾਲੇ ਦੁੱਧ ਦਾ ਅਭਿਸ਼ੇਕ ਕਰਦੇ ਹੋ ਤਾਂ ਕੰਮ ਜਲਦੀ ਹੋ ਜਾਵੇਗਾ, ਕਿਉਂਕਿ ਦੁੱਧ ਜੋ ਹੈ ਉਹ ਚੰਦਰਮਾ ਦਾ ਪ੍ਰਤੀਕ ਹੈ ਤੇ ਹਲਦੀ ਜੋ ਹੈ ਉਹ ਗੁਰੂ ਦਾ ਪ੍ਰਤੀਕ ਹੈ, ਤਾਂ ਤੁਹਾਡਾ ਕੰਮ ਜਲਦੀ ਹੋ ਜਾਵੇਗਾ। ਨਿਊਮਰੋਲੋਜੀ ਯਾਨੀ ਅੰਕ ਵਿਗਿਆਨ ਅਤੇ ਜੋਤਿਸ਼ ਦੇ ਹਿਸਾਬ ਦੇ ਨਾਲ ਅਜਿਹੇ ਗ੍ਰਹਿ ਯੋਗ ਬਣ ਰਹੇ ਹਨ ਕਿ ਜੇਕਰ ਤੁਸੀਂ ਇਹ ਪੂਜਾ ਕੀਤੀ ਤਾਂ ਨਿਸ਼ਚਿਤ ਹੀ ਕੁਝ ਹੀ ਦਿਨਾਂ ਦੇ ਅੰਦਰ ਤੁਹਾਡੇ ਵਿਆਹ ਦਾ ਰਿਸ਼ਤਾ ਪੱਕਾ ਹੋ ਜਾਵੇਗਾ। ਸੰਗਤ ਜੀ, ਤੁਸੀਂ ਜਦੋਂ ਵੀ ਉਪਾਅ ਕਰਦੇ ਹੋ ਤਾਂ ਪੂਜਾ ਵਿੱਚ ਧਿਆਨ ਰੱਖੋ, ਸ਼ਰਧਾ ਨਾਲ ਕਰੋ। ਕੋਈ ਵੀ ਵਸਤੂ ਭੁੱਲ ਜਾਂਦੇ ਹੋ, ਕੋਈ ਵੀ ਸਮੱਸਿਆ ਨਹੀਂ ਹੈ, ਸ਼ੱਕ ਨਹੀਂ ਰੱਖਣਾ, ਪਰ ਪਾਨ ਸੁਪਾਰੀ ਅਤੇ ਜੋ 21 ਰੁਪਏ ਦੇ ਸਿੱਕੇ ਹਨ ਉਹ ਚਾਹੀਦੇ ਹੀ ਹਨ। ਹਲਦੀ ਮਤਲਬ ਕੱਚਾ ਦੁੱਧ ਅਤੇ ਉਸ ਦੇ ਵਿੱਚ ਹਲਦੀ ਇਹ ਜ਼ਰੂਰ ਚਾਹੀਦੀ ਹੈ। ਬਾਕੀ ਤਾਂ ਪੂਜਾ ਦੀ ਸਮੱਗਰੀ ਆਪਣੇ ਘਰ ਵਿੱਚ ਰਹਿੰਦੀ ਹੈ। ਤੁਹਾਡਾ ਕੰਮ ਪੱਕਾ ਹੋ ਜਾਵੇਗਾ। ਉਪਾਅ ਕਰਨ ਤੋਂ ਬਾਅਦ ਇਹ ਮਨ ਵਿੱਚ ਨਹੀਂ ਸੋਚਣਾ ਕਿ ਕਦੋਂ ਕੰਮ ਹੋਵੇਗਾ। ਦੇਖੋ ਸੰਗਤ ਜੀ, ਜਿੰਨੀ ਜ਼ਿਆਦਾ ਸ਼ਰਧਾ ਜਿਸ ਦੀ ਉਸ ਨੂੰ ਫਲ ਵੀ ਓਨਾ ਹੀ ਮਿਲਦਾ ਹੈ। ਜੇਕਰ ਤੁਹਾਡੀ ਸ਼ਰਧਾ ਬਹੁਤ ਹੈ ਤਾਂ ਫਲ ਜਲਦੀ ਮਿਲੇਗਾ, 21 ਦਿਨਾਂ ਦੇ ਅੰਦਰ ਮਿਲੇਗਾ ਤੇ 1 ਮਹੀਨੇ ਵਿੱਚ ਮਿਲੇਗਾ, 2 ਮਹੀਨਿਆਂ ਵਿੱਚ ਮਿਲੇਗਾ, ਤੁਰੰਤ ਵੀ ਮਿਲ ਸਕਦਾ ਹੈ। ਤਾਂ ਤੁਹਾਨੂੰ ਉਪਾਅ ਕਰਨਾ ਹੈ, ਦਿਲੋਂ ਉਪਾਅ ਕਰਨਾ ਹੈ, ਮਨ ਤੋਂ ਉਪਾਅ ਕਰਨਾ ਹੈ, ਕੋਈ ਵਰਤ ਰੱਖਣ ਦੀ ਜ਼ਰੂਰਤ ਨਹੀਂ ਹੈ। ਸੰਗਤ ਜੀ, ਇਹ ਉਪਾਅ ਤੁਸੀਂ ਸੂਰਜ ਡੁੱਬਣ ਤੋਂ ਪਹਿਲਾਂ ਕਰ ਲਓ, ਕਿਉਂਕਿ ਅਸੀਂ ਤੁਲਸੀ ਮਾਤਾ ਦੀ ਪੂਜਾ ਕਰਦੇ ਹਾਂ। ਸਵੇਰੇ ਕਰੋ ਤਾਂ ਬਹੁਤ ਚੰਗਾ ਹੈ। ਜੇਕਰ ਸਵੇਰ ਸਮੇਂ ਜੇਕਰ ਸਵੇਰੇ ਸਮਾਂ ਨਾ ਮਿਲਦਾ ਹੋਵੇ, ਫਿਰ ਇਹ ਉਪਾਅ ਤੁਸੀਂ 4 ਵਜੇ ਤੋਂ ਲੈ ਕੇ 6 ਵਜੇ ਦੇ ਵਿੱਚ ਕਦੇ ਵੀ ਕਰ ਸਕਦੇ ਹੋ। ਇਹ ਦਿਨ ਬਹੁਤ ਵੱਡਾ ਹੈ। ਜੇਕਰ ਤੁਸੀਂ ਇਹ ਸ਼ਰਧਾ ਨਾਲ ਉਪਾਅ ਕੀਤਾ ਤਾਂ ਕੰਮ ਹੋ ਜਾਵੇਗਾ। ਅਸੀਂ ਚਾਹੁੰਦੇ ਹਾਂ ਕਿ ਭਗਵਾਨ ਲਕਸ਼ਮੀ ਨਾਰਾਇਣ, ਤੁਲਸੀ ਮਾਤਾ ਤੁਹਾਡੇ ਬੱਚਿਆਂ ਦਾ ਜਲਦੀ ਵਿਆਹ ਕਰਾਉਣ, ਮਨੋਕਾਮਨਾਵਾਂ ਪੂਰੀਆਂ ਕਰਨ, ਲਕਸ਼ਮੀ ਨਾਰਾਇਣ ਜੀ ਜੋੜੀ ਬਣੇ ਅਤੇ ਤੁਹਾਡੇ ਘਰ ਵਿੱਚ ਸੁੱਖ, ਸ਼ਾਂਤੀ, ਖੁਸ਼ਹਾਲੀ ਆਵੇ। ਤਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਜੇਕਰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।